ਮਾਨ ਸਾਹਿਬ, ਤੁਸੀਂ ਪਹਿਲੇ ਜਦੋਂ ਇਲੈਕਸ਼ਨ ਆਏ ਸੀ ਗਾਣਾ ਕੱਢਿਆ ਸੀ ਝਾੜੂ ਵਾਲਾ ਬਟਨ ਦਬਾ ਦਿਓ, ਹੁਣ ਐਤਕੀ ਇਲੈਕਸ਼ਨ ਹੈ ਕੋਈ ਕੱਢੋਗੇ?
ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਤੇ ਉਹ ਪੰਜਾਬੀਆਂ ਨੇ ਦਬਾਤਾ। ਹੁਣ ਇੱਕ ਨਵਾਂ ਗਾਣਾ ਤਿਆਰ ਕਰ ਰਹੇ ਹਾਂ ਜੀ, ਤੁਹਾਨੂੰ ਜਲਦੀ ਜਲਦੀ ਉਹਨੇ, ਹਲੇ ਤਾਂ ਨਹੀਂ ਸੁਣਾਵਾਂਗੇ, ਸੁਣਾਵਾਂਗੇ ਤਾਂ ਜ਼ਰੂਰ, ਬਿਲਕੁਲ ਸੁਣਾਵਾਂਗੇ ਜੀ।
ਥੋੜ੍ਹਾ ਜਿਹਾ ਸੁਣਾ ਦਿਓ ਥੋੜ੍ਹਾ ਜਿਹਾ। ਅੱਛਾ ਜੀ, ਆ ਜੂਗਾ।
ਭਗਵੰਤ ਮਾਨ ਸਾਹਿਬ ਹੋਰਾਂ ਦੇ ਬਹੁਤ ਵਧੀਆ ਗਾਣਾ ਤਿਆਰ ਕਰ ਰਹੇ ਹਾਂ।
ਠੀਕ ਹੈ ਜੀ।
ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ ਤੇ ਜਿੱਥੇ ਘਰ ਘਰ ਰਾਸ਼ਨ ਦੀ ਸ਼ੁਰੂਆਤ ਹੋ ਰਹੀ, ਉੱਥੇ ਬਹੁਤ ਸਾਰੇ ਜਿਹੜੇ ਵਿਕਾਸ ਕਾਰਜਾਂ ਦਾ ਵੇਰਵਾ ਤੇ ਅਨਾਉਂਸਮੈਂਟਸ ਨਵੀਆਂ ਕਰਕੇ ਜਾਣਗੀਆਂ।
ਧੱਕਾ ਨਾ ਮਾਰ, ਥੱਲੇ ਕਰ ਲਾ ਫੋਨ।
ਪੰਜਾਬ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦਿਨ ਰਾਤ ਇੱਕ ਕੀਤਾ ਸੀ ਐਮ ਸਾਹਿਬ ਨੇ, ਤੇ ਅੱਗੇ ਵੀ ਜਿਹੜੀ ਲੋਕਾਂ ਨੂੰ ਚੰਗੇ ਕੰਮ ਦੇਖਣ ਨੂੰ ਮਿਲਣਗੇ।
ਮੈਂ ਕਰ ਦੂੰਗਾ ਸੈਂਡ ਤੈਨੂੰ।
ਚੰਡੀਗੜ੍ਹ ਜਿਹੜੇ ਇਲੈਕਸ਼ਨ ਹੋਏ ਨੇ ਮੇਅਰ ਦੇ, ਕੀ ਮੰਨਦੇ ਹੋ ਉਸ ਚੀਜ਼ ਨੂੰ, ਕਿੰਨਾ ਕੁ ਫੇਅਰ ਮੰਨਦੇ ਹੋ?
ਨਹੀਂ, ਫੇਰ ਤਾਂ ਸਾਰੇ ਜਾਣਦੇ ਹੈ ਕਿੰਨਾ ਕੁ ਫੇਅਰ ਹੈ ਕੀ ਇੱਥੇ ਅ, ਲੋਕਤੰਤਰ ਦਾ ਜਿਹੜਾ ਮਜ਼ਾਕ ਉਹ ਬੀਜੇਪੀ ਸਰਕਾਰ ਨੇ ਬਣਾਇਆ ਹੈ। ਚੰਡੀਗੜ੍ਹ ਦੇ ਵਿੱਚ ਕਲੀਅਰ ਕੱਟ ਹੈ ਜਿਹੜੀ ਉਹ ਅ, ਸਾਡਾ ਮੇਅਰ ਬਣ ਰਿਹਾ ਸੀ ਤੇ ਸੁਪਰੀਮ ਕੋਰਟ ਨੇ ਵੀ ਉਸ ਉੱਪਰ ਝਾੜ ਪਾਈ ਹੈ। ਪਰ ਲੋਕ ਸਿਆਣੇ ਨੇ ਜੀ, ਲੋਕ ਜਵਾਬ ਦੇਣਾ ਜਾਣਦੇ ਨੇ। ਜਿੰਨੀ ਜਿੰਨੀ ਅ, ਇਸ ਦੇਸ਼ ਦੇ ਵਿੱਚ, ਅ, ਪੰਜਾਬ ਦੇ ਵਿੱਚ ਜਿੰਨਾ ਜਿੰਨਾ ਇਹ ਅ, ਗੁੰਡਾ ਤੰਤਰ ਉੱਠਿਆ ਤੇ ਲੋਕਾਂ ਨੇ ਹਮੇਸ਼ਾ ਹੀ ਮੂੰਹ ਤੋੜ ਜਵਾਬ ਦਿੱਤਾ। ਵੋਟਾਂ ਪਾਉਣ ਦੀ ਵਾਰੀ ਆਉਣੀ ਹੈ ਤੇ ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲੈਣ, ਅ, ਪਰਮਾਤਮਾ ਜਿਹੜਾ ਉਹ ਇਨਸਾਫ ਕਰਦਾ, ਲੋਕ ਇਨਸਾਫ ਕਰਦੇ।
ਖੰਨੇ ਨੂੰ ਜ਼ਿਲ੍ਹਾ ਬਣਾਉਣਾ ਹੀ ਨਹੀਂ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਪਲਾਨਿੰਗ ਹੈ ਕੋਈ?
ਹਾਂਜੀ, ਨਹੀਂ, ਇਹ ਸੀਐਮ ਸਾਹਿਬ ਦੱਸ ਸਕਦੇ।
Thank you ਜੀ, thank you. ਆਪ ਦਾ ਇਤਿਹਾਸ ਰਚਣ ਜਾ ਰਹੇ ਹਾਂ, ਸੀਐਮ ਸਾਹਿਬ ਆ ਰਹੇ ਨੇ, ਕੇਜਰੀਵਾਲ ਸਾਹਿਬ ਆ ਰਹੇ ਨੇ, ਬੜੀਆਂ ਅਨਾਉਂਸਮੈਂਟਾਂ ਖੰਨੇ 'ਚ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜੀ ਜੀ। ਅੱਜ ਅ, ਬਹੁਤ ਵੱਡੀ ਅ, ਆਮ ਆਦਮੀ ਪਾਰਟੀ ਦੀ ਰੈਲੀ ਖੰਨੇ ਦੀ ਇਤਿਹਾਸਕ ਧਰਤੀ ਤੇ ਹੋ ਰਹੀ ਹੈ ਔਰ ਜਿਹਦੇ ਵਿੱਚ ਇੱਕ ਬਹੁਤ ਵੱਡਾ ਅ, ਫੈਸਲਾ ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਲਿਆ ਹੈ ਕਿ ਗਰੀਬ ਲੋਕਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ, ਉਹ ਉਹਨਾਂ ਦੇ ਅ, ਘਰਾਂ ਤੱਕ ਪਹੁੰਚਾਇਆ ਜਾਏਗਾ, ਡੋਰ ਸਟੈਪ ਡਿਲੀਵਰੀ ਹੋਏਗੀ ਔਰ ਜਿਹਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ।
ਐਮਐਲਏ ਸਾਹਿਬ, ਜਿਵੇਂ ਚੰਡੀਗੜ੍ਹ ਦੇ ਇਲੈਕਸ਼ਨ ਹੋਏ ਨੇ, ਕੀ ਮੰਨਦੇ ਹੋ ਕਿੰਨੇ ਕੁ ਸਹੀ ਸੀ ਇਲੈਕਸ਼ਨ ਜਿਹੜਾ ਹੋਇਆ?
ਉਹ ਤਾਂ ਸਰੇਆਮ ਤੁਸੀਂ ਸਾਰਿਆਂ ਨੇ ਦੇਖਿਆ, ਵੀਡੀਓ 'ਚ ਵੀਡੀਓਗ੍ਰਾਫੀ ਹੋਈ ਹੈ ਤੇ ਸਰੇਆਮ ਉਹਨਾਂ ਨੇ ਅ, ਧੱਕਾ ਕੀਤਾ ਹੈ ਔਰ ਰਿਟਰਨਿੰਗ ਅਫਸਰ ਨੇ, ਪ੍ਰੈਜ਼ਾਈਡਿੰਗ ਅਫਸਰ ਨੇ ਸਰੇਆਮ ਮਤਲਬ ਹੈ ਵੀ ਅ, ਟਿਕ ਕਰਕੇ ਵੋਟਾਂ ਜਾਣਬੁੱਝ ਕੇ ਮਨਸੂਬਾਬੰਦ ਤਰੀਕੇ ਨਾਲ ਰੱਦ ਕੀਤੀਆਂ ਨੇ।
ਅੱਜ ਦੀ ਜਿਹੜੀ ਰੈਲੀ ਹੈ, ਕੀ ਇਹ ਇਲੈਕਸ਼ਨਾਂ ਦਾ ਬਿਗਲ ਮੰਨਦੇ ਹੋ ਇਸ ਚੀਜ਼ ਨੂੰ ਅੱਜ?
ਐਕਚੁਅਲੀ ਇਹ ਰੈਲੀ ਤੇ ਮਤਲਬ ਹੈ ਵੀ ਜਿਹੜਾ ਮੁਫਤ ਰਾਸ਼ਨ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਸੰਬੰਧ 'ਚ ਅ, ਕੀਤੀ ਗਈ ਹੈ ਔਰ ਅ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਮਤਲਬ ਵੀ ਇਲੈਕਸ਼ਨ ਰੈਲੀਆਂ ਵੀ ਦਿਖਾਵਾਂਗੇ।
ਬਿਲਕੁਲ ਜੀ, ਬਿਲਕੁਲ ਇਤਿਹਾਸਕ ਰੈਲੀ ਹੈ ਜੀ। ਪੰਜਾਬ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਘਰ ਘਰ ਰਾਸ਼ਨ ਵੰਡਣ ਦੀ ਜਿਹੜੀ ਸਕੀਮ ਆ ਉਹ ਅੱਜ ਸ਼ੁਰੂਆਤ ਹੋ ਰਹੀ ਹੈ ਔਰ ਇਹਦਾ ਬਹੁਤ ਵੱਡਾ ਫਾਇਦਾ ਜਿਹੜਾ ਤਕਰੀਬਨ ਚੌਵੀ ਪੱਚੀ ਲੱਖ ਪਰਿਵਾਰਾਂ ਨੂੰ ਹੋਣਾ ਜੀ ਪੰਜਾਬ।
ਅੱਗੇ ਕਣਕ ਕਿਸੇ ਨੂੰ ਮਿਲਦੀ ਸੀ, ਕਿਸੇ ਨੂੰ ਨਹੀਂ ਮਿਲਦੀ ਸੀ। ਹੁਣ ਕਣਕ ਕੀ, ਆਟਾ ਪਿਹਾ ਕੇ ਘਰ ਘਰ ਥੈਲੀਆਂ ਪੈਕ ਕਰਕੇ ਹਰੇਕ ਲੋੜਵੰਦ ਨੂੰ ਜਿਹੜਾ ਜੀ ਉਹ ਰਾਸ਼ਨ ਮਿਲੂਗਾ। ਔਰ ਇਹਦੀ ਅੱਜ ਖੰਨਾ ਦੇ ਵਿੱਚ ਮਹਾ ਰੈਲੀ ਹੋ ਰਹੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚੇ ਹੋਏ ਨੇ ਜੀ ਔਰ ਅੱਜ ਆਗਾਜ਼ ਕਰ ਰਹੇ ਆ। ਪੰਜਾਬ ਦੇ ਲੋਕਾਂ ਨੂੰ ਵਧਾਈ। ਜਿਸ ਚੀਜ਼ ਲਈ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਬਾਨਵੇਂ ਐਮ ਐਲ ਏ ਜਿਤਾਏ ਸੀਗੇ, ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਗੱਲਾਂ ਜਿਹੜੀਆਂ ਇਲੈਕਸ਼ਨ 'ਚ ਕਹੀਆਂ ਸੀ ਉਹ ਪੂਰੀਆਂ ਕਰੀਏ। ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਸੀਗੀ ਕਿ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣਾ ਦਿੱਲੀ ਦੇ ਵਿੱਚ ਬੜਾ ਕਾਮਯਾਬ ਤਰੀਕੇ ਨਾਲ ਚੱਲ ਰਿਹਾ ਔਰ ਪੰਜਾਬ ਦੇ ਵਿੱਚ ਵੀ ਸ਼ੁਰੂਆਤ।
ਮਾਨ ਸਾਹਿਬ, ਜਦੋਂ ਘਰ ਵਿੱਚ ਰਾਸ਼ਨ ਪਹੁੰਚਾਉਣ ਜਾਣਗੇ, ਜਿੱਥੇ ਪਹਿਲੀ ਦੋ ਦੋ ਕਾਰਾਂ ਖੜੀਆਂ ਹੋਣਗੀਆਂ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਠਾਠਾ
ਨਹੀਂ ਜੀ, ਜਿਹੜਾ ਨਜਾਇਜ਼ ਹੈ ਜੀ ਉਹ ਤਾਂ ਬਿਲਕੁਲ ਨਜਾਇਜ਼ ਹੈ ਜੀ। ਜਿਹੜਾ ਜਾਇਜ਼ ਹੈ ਉਹਨੂੰ ਰਾਸ਼ਨ ਮਿਲਣਾ ਚਾਹੀਦਾ, ਉਹਦੇ ਘਰ ਵੀ ਰਾਸ਼ਨ ਜਾਣਾ ਚਾਹੀਦਾ। ਔਰ
ਜ਼ਿਆਦਾਤਰ ਕਾਰ ਅਮੀਰਾਂ ਦੇ ਹੀ ਬਣੇ ਹੋਏ ਨੇ।
ਨਹੀਂ, ਦੇਖੋ, ਹੌਲੀ ਹੌਲੀ ਉਹਦਾ ਕੱਟ ਲੱਗ ਰਿਹਾ ਜੀ, ਕੱਟ ਲੱਗ ਰਿਹਾ ਹੌਲੀ ਹੌਲੀ, ਜਿਵੇਂ ਜਿਵੇਂ ਸਰਵੇ ਆ ਰਿਹਾ ਔਰ ਇਹਦੇ ਤੇ ਸਖਤਾਈ ਵੀ ਹੋ ਰਹੀ ਹੈ ਜੀ ਕਿ ਜਿਹੜੇ ਜਿਹੜੇ ਜਿਹੜਾ ਇਹਦਾ ਨਜਾਇਜ਼ ਫਾਇਦਾ ਉਠਾਉਣਗੇ ਤਾਂ ਸਰਕਾਰ ਉਹਨਾਂ ਦੇ ਖਿਲਾਫ ਇੰਟਰਨਲ ਸਿਸਟਮ ਕੋਈ ਇਸ ਤਰ੍ਹਾਂ ਦਾ ਬਿਲਡਅਪ ਹੋ ਰਿਹਾ।
ਮੇਰਾ ਨਹੀਂ ਬਣੇ ਹੋਏ ਨੇ ਕਾਰਡ। ਮਾਤਾ, ਜਿਹੜੇ ਜਿਹੜੇ ਸਰ ਕਾਰਡ ਕੱਟੇ ਗਏ ਸੀ, ਕਿਆ ਉਹ ਬਹਾਲ ਹੋ ਗਏ ਹੁਣ?
ਕਾਰਡ ਤਾਂ ਸਾਰੇ ਬਹਾਲ ਹੋ ਗਏ ਜੀ, ਬਿਲਕੁਲ।
ਚੰਡੀਗੜ੍ਹ ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ? ਜਿਹੜੇ ਚੰਡੀਗੜ੍ਹ ਇਲੈਕਸ਼ਨ ਹੋਏ ਨੇ, ਕਿੰਨਾ ਕੁ ਫੇਅਰ ਮੰਨਦੇ ਹੋ?
ਚੰਡੀਗੜ੍ਹ ਦੇਖੋ ਜੀ, ਹੁਣ ਇੱਦਾਂ ਜੀ ਕਿ ਸਾਰੇ ਲੋਕ ਸਿਆਣੇ ਨੇ, ਇਲੈਕਸ਼ਨ ਲੋਕ ਸਭਾ ਦੀ ਸਿਰ ਤੇ ਆ ਔਰ ਧੱਕਾ ਸ਼ਰੇਆਮ ਇਹ ਠੀਕ ਗੱਲ ਨਹੀਂ। ਲੋਕਤੰਤਰ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਪਾ ਕੇ ਚੁਣਿਆ, ਜਿਹੜਾ ਨੁਮਾਇੰਦਾ ਇੱਕ ਵਾਰੀ ਚੁਣ ਕੇ ਆ ਗਿਆ, ਲੋਕਾਂ ਨੇ ਫਤਵਾ ਦੇ ਦਿੱਤਾ, ਤਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ, ਸੰਵਿਧਾਨਕ ਤਰੀਕੇ ਨਾਲ ਉਹਨਾਂ ਨੂੰ ਹੱਕ ਹੈ ਕਿ ਉਹ ਆਪਣੇ ਤਰੀਕੇ ਨਾਲ ਇੱਕ ਜਿਹੜੀ ਹੈ ਚੰਡੀਗੜ੍ਹ ਸਰਕਾਰ, ਮਿਨੀ ਗਵਰਨਮੈਂਟ ਨੂੰ ਚਲਾ ਸਕਦੇ ਆ, ਤੇ ਜੇ ਉਹਨੂੰ ਆਪਾਂ ਨਹੀਂ ਚਲਾਉਣ ਦੇ ਰਹੇ ਤਾਂ ਸਮਥਿੰਗ ਰੋਂਗ।
ਮਾਨ ਸਾਹਿਬ, ਤੁਸੀਂ ਪਹਿਲੇ ਜਦੋਂ ਇਲੈਕਸ਼ਨ ਆਏ ਸੀ ਗਾਣਾ ਕੱਢਿਆ ਸੀ, ਝਾੜੂ ਵਾਲਾ ਬਟਨ ਦਬਾ ਦਿਓ, ਹੁਣ ਐਤਕੀ ਇਲੈਕਸ਼ਨ ਹੈ, ਕੋਈ ਕੱਢੋਗੇ?
ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਤੇ ਉਹ ਪੰਜਾਬੀਆਂ ਨੇ ਦਬਾਤਾ। ਹੁਣ ਇੱਕ ਨਵਾਂ ਗਾਣਾ ਤਿਆਰ ਕਰ ਰਹੇ ਹਾਂ ਜੀ, ਤੁਹਾਨੂੰ ਜਲਦੀ ਜਲਦੀ ਉਹਨੇ ਹਲੇ ਤਾਂ ਨਹੀਂ ਸੁਣਾਵਾਂਗੇ, ਸੁਣਾਵਾਂਗੇ ਤਾਂ ਬਿਲਕੁਲ ਸੁਣਾਵਾਂਗੇ ਜੀ।
ਥੋੜ੍ਹਾ ਜਿਹਾ ਸੁਣਾ ਦਿਓ ਥੋੜ੍ਹਾ ਜਿਹਾ। ਅੱਛਾ ਜੀ, ਆ ਜੂਗਾ।
ਭਗਵੰਤ ਮਾਨ ਸਾਹਿਬ ਦੇ ਬਹੁਤ ਵਧੀਆ ਗਾਣਾ।
ਠੀਕ ਹੈ ਜੀ।